ਮੈਂ ਤਾਂ ਜੀ ਕਈ ਵਾਰੀ ਉਹ ਕਰ ਲਿਆ। ਐਕਚੁਅਲੀ ਇਹ ਸਾਡੇ ਤੋਂ ਇਹਨਾਂ ਨੂੰ ਇਹ ਆ ਵੀ ਇਹ ਜਿਹੜੇ ਇਹਨਾਂ ਕੋਲੇ ਸਾਡੇ ਜਿਹੜੇ ਮੁੱਦੇ ਆ, ਉਹ ਸੈਂਸਿਟਿਵ ਹੈ। ਸਰਕਾਰ ਸਮਝਦੀ ਹੈ ਵੀ ਇਹ ਸੈਂਸਿਟਿਵ ਮੁੱਦੇ ਆ, ਵੀ ਇਹਨਾਂ ਤੇ ਜੇ ਨਾ ਬੋਲਿਆ ਜਾਵੇ ਤਾਂ ਚੰਗੀ ਗੱਲ ਹੈ। ਪਰ ਮੈਂ ਅੱਜ ਥੋੜਾ ਜਿਹਾ ਹਟ ਕੇ ਡਰਾਅ ਪਾਇਆ ਸੀ ਜ਼ੀਰੋ ਆਵਰ ਦਾ, ਉਹਦੇ ਵਿੱਚ ਮੈਨੂੰ ਲੱਗਦਾ ਨਹੀਂ ਨਿਕਲਿਆ ਜਾਂ ਜਾ ਕੇ ਪਤਾ ਲੱਗੇਗਾ ਕੀ ਗੱਲ ਹੈ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਪੰਜਾਬ ਦੇ ਵਿੱਚ ਲਗਾਤਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਹੋ ਰਹੀਆਂ ਨੇ ਤੇ ਜੋ ਬੇਅਦਬੀ ਦੇ ਦੋਸ਼ੀ ਨੇ, ਜਾਂ ਤਾਂ ਦੋਸਤੋ ਸਿੰਘਾਂ ਵੱਲੋਂ ਮੌਕੇ ਤੇ ਹੀ ਸੋਧਾ ਲਗਾ ਦਿੱਤਾ ਜਾਂਦਾ ਹੈ, ਜਿਹੜੇ ਬੇਅਦਬੀ ਦੇ ਦੋਸ਼ੀ ਦੋਸਤੋ ਪੁਲਿਸ ਨੂੰ ਫੜਾ ਦਿੱਤੇ ਜਾਂਦੇ ਨੇ, ਬਾਅਦ ਵਿੱਚ ਦੋਸਤੋ ਉਹਨਾਂ ਨੂੰ ਕੋਈ ਜ਼ਿਆਦਾ ਲੰਬੇ ਸਮੇਂ ਲਈ ਸਜ਼ਾ ਵੀ ਨਹੀਂ ਹੁੰਦੀ ਤੇ 2-3 ਸਾਲਾਂ ਦੇ ਵਿੱਚ ਦੋਸ਼ੀ ਰਿਹਾ ਹੋ ਜਾਂਦੇ ਨੇ ਜਾਂ ਉਹਨਾਂ ਨੂੰ ਜ਼ਮਾਨਤ ਵੀ ਮਿਲ ਜਾਂਦੀ ਹੈ। ਇਸ ਮਾਮਲੇ ਨੂੰ ਲੈ ਕੇ ਦੋਸਤੋ ਹੁਣ ਐਮਪੀ ਫਰੀਦਕੋਟ ਤੋਂ ਭਾਈ Sarbjit singh khalsa ਨੇ ਸੰਸਦ ਦੇ ਵਿੱਚ ਸਪੀਕਰ ਕੋਲ ਬਿੱਲ ਪੇਸ਼ ਕੀਤਾ ਹੈ ਤਾਂ ਕਿ ਦੋਸਤੋ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਹੋ ਰਹੀਆਂ ਨੇ, ਜੋ ਬੇਅਦਬੀਆਂ ਦੇ ਦੋਸ਼ੀ ਨੇ, ਇਹਨਾਂ ਨੂੰ ਸਖਤ ਤੋਂ ਸਖਤ ਉਮਰ ਕੈਦ ਦੀ ਜਾਂ ਫਾਂਸੀ ਦੀ ਸਜ਼ਾ ਹੋ ਸਕੇ, ਤਾਂ ਕਿ ਦੋਸਤੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਰੁਕ ਸਕਣ ਪੰਜਾਬ ਦੇ ਵਿੱਚ, ਜਾਂ ਦੋਸਤੋ ਜੋ ਪੰਜਾਬ ਤੋਂ ਬਾਹਰ ਵੀ ਹੁੰਦੀਆਂ ਨੇ ਬੇਅਦਬੀ ਦੀਆਂ ਘਟਨਾਵਾਂ, ਉਹਨਾਂ ਨੂੰ ਵੀ ਠੱਲ੍ਹ ਪਾਈ ਜਾ ਸਕੇ। ਉੱਥੇ ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਹਲਕਾ ਖਡੂਰ ਸਾਹਿਬ ਤੋਂ ਭਾਈ amritpal singh ਦੀ ਲੋਕ ਸਭਾ ਚੋਣਾਂ ਦੇ ਵਿੱਚ ਵੱਡੇ ਮਾਰਜਨ ਦੇ ਨਾਲ ਜਿੱਤ ਹੋਈ ਸੀ ਤੇ ਭਾਈ amritpal singh ਆਪਣੇ ਸਾਥੀਆਂ ਨਾਲ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ। ਤੇ ਦੋਸਤੋ ਪਹਿਲਾਂ ਵੀ ਉਹਨਾਂ ਉੱਪਰ 1 ਸਾਲ ਦੀ NSA ਲਗਾਈ ਗਈ ਸੀ ਤੇ ਹੁਣ ਫੇਰ ਦੋਸਤੋ ਉਹਨਾਂ ਉੱਪਰ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਦੁਆਰਾ 1 ਸਾਲ ਦੀ ਹੋਰ NSA ਦੇ ਵਿੱਚ ਵਾਧਾ ਕੀਤਾ ਗਿਆ ਹੈ। ਨਾਲ ਹੀ ਦੋਸਤੋ ਭਾਈ amritpal singh ਨੇ ਪਿਛਲੇ ਦਿਨੀ ਆਪਣੇ MP ਦੇ ਅਹੁਦੇ ਵਜੋਂ ਸਪੀਕਰ ਕੋਲ ਸਹੁੰ ਵੀ ਚੁੱਕੀ ਸੀ। ਤੇ ਜਿਵੇਂ ਆਪਾਂ ਜਾਣਦੇ ਹਾਂ ਕਿ ਦੋਸਤੋ ਹੁਣ ਭਾਈ amritpal singh ਆਪਣੇ ਸਾਥੀਆਂ ਨਾਲ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ NSA ਦੇ ਅਧੀਨ ਬੰਦ ਨੇ। ਭਾਈ amritpal singh ਦੀ ਰਿਹਾਈ ਅਤੇ ਬੰਦੀ ਸਿੰਘਾਂ ਦੀ ਰਿਹਾਈ ਦੇ ਮਾਮਲੇ ਨੂੰ ਲੈ ਕੇ ਦੋਸਤੋ 19 ਅਗਸਤ ਨੂੰ ਵੱਡਾ ਪੰਥਕ ਇਕੱਠ ਰੱਖਿਆ ਗਿਆ ਹੈ ਬਾਬਾ ਬਕਾਲਾ ਸਾਹਿਬ ਵਿਖੇ। ਸਿੱਖ ਜਥੇਬੰਦੀਆਂ ਤੇ ਸਿੱਖਾਂ ਨੂੰ ਵੱਧ ਤੋਂ ਵੱਧ ਪਹੁੰਚਣ ਦੇ ਲਈ ਉੱਥੇ ਅਪੀਲ ਵੀ ਕੀਤੀ ਗਈ ਹੈ। ਆਓ ਦੋਸਤੋ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਮੈਂ ਤਾਂ ਜੀ ਕਈ ਵਾਰੀ ਉਹ ਕਰ ਲਿਆ। ਐਕਚੁਅਲੀ ਇਹ ਸਾਡੇ ਤੋਂ ਇਹਨਾਂ ਨੂੰ ਇਹ ਆ ਵੀ ਇਹ ਜਿਹੜੇ ਇਹਨਾਂ ਕੋਲੇ ਸਾਡੇ ਜਿਹੜੇ ਮੁੱਦੇ ਆ, ਉਹ ਸੈਂਸਿਟਿਵ ਹੈ। ਸਰਕਾਰ ਸਮਝਦੀ ਹੈ ਵੀ ਇਹ ਸੈਂਸਿਟਿਵ ਮੁੱਦੇ ਆ, ਵੀ ਇਹਨਾਂ ਤੇ ਜੇ ਨਾ ਬੋਲਿਆ ਜਾਵੇ ਤਾਂ ਚੰਗੀ ਗੱਲ ਹੈ। ਪਰ ਮੈਂ ਅੱਜ ਥੋੜਾ ਜਿਹਾ ਹਟ ਕੇ ਡਰਾਅ ਪਾਇਆ ਸੀ ਜ਼ੀਰੋ ਆਵਰ ਦਾ, ਉਹਦੇ ਵਿੱਚ ਮੈਨੂੰ ਲੱਗਦਾ ਨਹੀਂ ਨਿਕਲਿਆ ਜਾਂ ਜਾ ਕੇ ਪਤਾ ਲੱਗੇਗਾ ਕੀ ਗੱਲ ਹੈ।
ਕੀ ਮੁੱਦਾ ਹੋ?
ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪਾਇਆ ਸੀਗਾ ਬਈ ਜਿਹੜਾ ਬੇਅਦਬੀ ਕਰਦਾ ਹੈ, ਉਹਦੀ ਪਨਿਸ਼ਮੈਂਟ ਦਾ ਸੀਗਾ।
ਸਰ, ਹੋਰ ਕੋਈ ਦੂਸਰੇ ਮੁੱਦੇ ਜੋ ਪੰਜਾਬ ਦੀ ਬਿਹਤਰੀ ਵਾਸਤੇ?
ਬਿਹਤਰੀ ਵਾਸਤੇ ਤਾਂ ਜੀ ਅਸੀਂ ਪਹਿਲਾਂ ਸਭ ਤੋਂ ਜਿਹੜਾ ਬਿਹਤਰੀ ਵਾਲਾ ਕੰਮ ਹੈ, ਉਹ ਤਾਂ ਨਸ਼ੇ ਹੈ ਜੀ। ਜੇ ਕਿਸੇ ਤਰ੍ਹਾਂ ਪੰਜਾਬ ਦੇ ਵਿੱਚੋਂ ਨਸ਼ੇ ਘੱਟ ਕੀਤੇ ਜਾਣ, ਬੰਦ ਕੀਤੇ ਜਾਣ, ਤਾਂ ਬਹੁਤ ਹਾਲਾਤ ਉਹਦੇ ਨਾਲ ਹੀ ਸੁਧਰ ਜਾਣਗੇ।
वहीं अगर अमृतपाल की बात करें, उसको लेकर कोई बातचीत, कोई गलबात?
ਨਹੀਂ, ਕੋਈ ਗੱਲਬਾਤ ਨਹੀਂ ਹੋਈ। 8 ਤਰੀਕ ਦਾ ਟਾਈਮ ਹੈ, ਦੇਖੋ ਮਿਲਦੇ ਆ, ਨਹੀਂ ਮਿਲਦੇ।
तो की मांग रखोगे आप कल की मुलाकात?
ਅਸੀਂ ਆਹੀ ਗੱਲ ਕਰਨੀ ਹੈ ਜੀ ਬਈ ਦੇਖੋ, ਜਿਹੜੇ ਬੰਦੇ ਨੂੰ ਤੁਸੀਂ ਕਹਿੰਦੇ ਹੋ ਵੀ ਇਹਨੂੰ ਸਮਾਜ ਨੂੰ ਇਸ ਤੋਂ ਖਤਰਾ ਹੈ, ਸਮਾਜ ਨੇ ਤਾਂ ਉਹ ਐਮਪੀ ਬਣਾਤਾ। 18 ਲੱਖ ਲੋਕਾਂ ਦਾ, 20 ਲੱਖ ਲੋਕਾਂ ਦਾ ਨੁਮਾਇੰਦਗੀ ਕਰਦਾ ਹੈ ਉਹ ਬੰਦਾ, ਤੇ ਤੁਸੀਂ ਉਹਨੂੰ ਬਾਹਰ ਕੱਢੋ ਛੇਤੀ।
तो परिवार की मुलाकात भी?
ਮੇਰੇ ਹਾਂ, ਹੋ ਗਈ ਥੀ, ਮੇਰੇ ਸਾਥ ਹੋ ਗਈ ਥੀ।
ਭਾਈ ਸਾਹਿਬ, ਤੁਹਾਨੂੰ ਲੱਗਦਾ ਹੈ ਕਿ ਜਿਹੜੀ ਕੇਂਦਰ ਸਰਕਾਰ ਹੈ ਉਹ ਕਿਸੇ ਪਾਸੇ ਨਰਮ ਨਜ਼ਰ ਆਉਂਦੀ ਹੈ ਅੰਮ੍ਰਿਤਪਾਲ ਦੇ ਮੁੱਦੇ ਨੂੰ ਲੈ ਕੇ? ਪਹਿਲਾਂ ਵੀ ਇਹ ਗੱਲ ਹੋਈ, ਪਹਿਲਾਂ ਟਾਈਮ ਨਹੀਂ ਦਿੱਤਾ ਗਿਆ। ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਹੈ ਸਰਕਾਰ ਦੀ ਨੀਚ ਖੋਟ ਹੈ?
ਹੋ ਸਕਦੀ ਹੈ ਜੀ ਗੱਲ। ਹਲੇ ਐਕਚੁਅਲੀ ਨਾ ਜਦੋਂ ਤੱਕ ਮੈਂ ਫੇਸ ਟੂ ਫੇਸ ਗੱਲ ਨਹੀਂ ਕਰਦਾ, ਉਦੋਂ ਤੱਕ ਮੈਂ ਕੁਝ ਕਹਿ ਨਹੀਂ ਸਕਦਾ।
ਤੁਹਾਨੂੰ ਲੱਗਦਾ ਹੈ ਕਿ ਸਰਕਾਰ ਛੱਡਣਾ ਚਾਹੁੰਦੀ ਹੈ, ਕਿਉਂਕਿ ਤੁਹਾਡੀ ਮੁਲਾਕਾਤ ਪਹਿਲਾਂ ਵੀ ਹੋਈ ਹੈ ਜਦੋਂ ਉਹਨਾਂ ਨੇ ਕਿਹਾ?
ਨਹੀਂ, ਜੇ ਛੱਡਣਾ ਚਾਹੁੰਦੀ ਹੁੰਦੀ ਫਿਰ ਤਾਂ ਛੱਡ ਦਿੰਦੀ। ਇਹ ਤਾਂ ਹੁਣ ਗੱਲ ਕਰਕੇ ਪਤਾ ਲੱਗੂਗਾ ਵੀ ਉਹ ਕੀ ਕਹਿੰਦੇ ਆ, ਕੀ ਗੱਲ ਹੈ, ਕੀ ਮਤਲਬ ਇਹਨਾਂ ਦੇ ਮਨ 'ਚ ਗੱਲ ਹੈ ਸਰਕਾਰ ਦੇ।
ਬੰਗਲਾਦੇਸ਼ 'ਚ ਹਿੰਸਾ ਹੋਈ ਹੈ, ਉੱਥੇ ਵੀ ਸਿੱਖ ਭਾਈਚਾਰਾ ਹੈ, ਗੁਰੂ ਸਾਹਿਬ ਦੇ ਪੁਰਾਣੇ ਜਿਹੜੇ ਪੁਰਾਤਨ ਇਤਿਹਾਸਕ ਸਥਾਨ ਉੱਥੇ ਹੈਗੇ ਆ, ਉਸ ਨੂੰ ਲੈ ਕੇ ਕਿਵੇਂ ਦੇਖਦੇ ਹੋ ਕਿ ਜਿਹੜੇ ਉੱਥੇ ਹਿੰਸਾ ਹੋਈ ਹੈ?
ਉਹ ਸ਼੍ਰੋਮਣੀ ਕਮੇਟੀ ਨੂੰ ਚਾਹੀਦਾ ਵੀ ਉੱਥੇ ਕਰਨ, ਉਹਨਾਂ ਦੀ ਪ੍ਰੋਟੈਕਸ਼ਨ ਕਰਨ, ਜਿਹੜੇ ਇਤਿਹਾਸਿਕ ਸਥਾਨ ਹੈ ਸਿੱਖਾਂ ਦੇ। ਮੈਂ ਤਾਂ ਜੀ ਕਈ ਵਾਰੀ ਉਹ ਕਰ ਲਿਆ। ਐਕਚੁਅਲੀ ਇਹ ਸਾਡੇ ਤੋਂ ਇਹਨਾਂ ਨੂੰ ਇਹ ਆ ਵੀ ਇਹ ਜਿਹੜੇ ਇਹਨਾਂ ਕੋਲੇ ਸਾਡੇ ਜਿਹੜੇ ਮੁੱਦੇ ਆ, ਉਹ ਸੈਂਸਿਟਿਵ ਹੈ। ਸਰਕਾਰ ਸਮਝਦੀ ਹੈ ਵੀ ਇਹ ਸੈਂਸਿਟਿਵ ਮੁੱਦੇ ਆ, ਵੀ ਇਹਨਾਂ ਤੇ ਜੇ ਨਾ ਬੋਲਿਆ ਜਾਵੇ ਤਾਂ ਚੰਗੀ ਗੱਲ ਹੈ। ਪਰ ਮੈਂ ਅੱਜ ਥੋੜਾ ਜਿਹਾ ਹਟ ਕੇ ਡਰਾਅ ਪਾਇਆ ਸੀ ਜ਼ੀਰੋ ਆਵਰ ਦਾ, ਉਹਦੇ ਵਿੱਚ ਮੈਨੂੰ ਲੱਗਦਾ ਨਹੀਂ ਨਿਕਲਿਆ ਜਾਂ ਜਾ ਕੇ ਪਤਾ ਲੱਗੇਗਾ ਕੀ ਗੱਲ ਹੈ।
ਕੀ ਮੁੱਦਾ ਹੋ?
ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪਾਇਆ ਸੀਗਾ ਬਈ ਜਿਹੜਾ ਬੇਅਦਬੀ ਕਰਦਾ ਹੈ, ਉਹਦੀ ਪਨਿਸ਼ਮੈਂਟ ਦਾ ਸੀਗਾ।
ਸਰ, ਹੋਰ ਕੋਈ ਦੂਸਰੇ ਮੁੱਦੇ ਜੋ ਪੰਜਾਬ की बेहतरी ਵਾਸਤੇ?
ਬਿਹਤਰੀ ਵਾਸਤੇ ਤਾਂ ਜੀ ਅਸੀਂ ਪਹਿਲਾਂ ਸਭ ਤੋਂ ਜਿਹੜਾ ਬਿਹਤਰੀ ਵਾਲਾ ਕੰਮ ਹੈ, ਉਹ ਤਾਂ ਨਸ਼ੇ ਹੈ ਜੀ। ਜੇ ਕਿਸੇ ਤਰ੍ਹਾਂ ਪੰਜਾਬ ਦੇ ਵਿੱਚੋਂ ਨਸ਼ੇ ਘੱਟ ਕੀਤੇ ਜਾਣ, ਬੰਦ ਕੀਤੇ ਜਾਣ, ਤਾਂ ਬਹੁਤ ਹਾਲਾਤ ਉਹਦੇ ਨਾਲ ਹੀ ਸੁਧਰ ਜਾਣਗੇ।
वहीं अगर अमृतपाल की बात करें, उसको लेकर कोई बातचीत, कोई गलबात?
ਨਹੀਂ, ਕੋਈ ਗੱਲਬਾਤ ਨਹੀਂ ਹੋਈ। 8 ਤਰੀਕ ਦਾ ਟਾਈਮ ਹੈ, ਦੇਖੋ ਮਿਲਦੇ ਆ, ਨਹੀਂ ਮਿਲਦੇ।
तो की मांग रखोगे आप कल की मुलाकात?
ਅਸੀਂ ਆਹੀ ਗੱਲ ਕਰਨੀ ਹੈ ਜੀ ਬਈ ਦੇਖੋ, ਜਿਹੜੇ ਬੰਦੇ ਨੂੰ ਤੁਸੀਂ ਕਹਿੰਦੇ ਹੋ ਵੀ ਇਹਨੂੰ ਸਮਾਜ ਨੂੰ ਇਸ ਤੋਂ ਖਤਰਾ ਹੈ, ਸਮਾਜ ਨੇ ਤਾਂ ਉਹ ਐਮਪੀ ਬਣਾਤਾ। 18 ਲੱਖ ਲੋਕਾਂ ਦਾ, 20 ਲੱਖ ਲੋਕਾਂ ਦਾ ਨੁਮਾਇੰਦਗੀ ਕਰਦਾ ਹੈ ਉਹ ਬੰਦਾ, ਤੇ ਤੁਸੀਂ ਉਹਨੂੰ ਬਾਹਰ ਕੱਢੋ ਛੇਤੀ।
तो परिवार की मुलाकात भी?
ਮੇਰੇ ਹਾਂ ਹੋ ਗਈ ਥੀ, ਮੇਰੇ ਸਾਥ ਹੋ ਗਈ ਥੀ।
ਭਾਈ ਸਾਹਿਬ, ਤੁਹਾਨੂੰ ਲੱਗਦਾ ਹੈ ਕਿ ਜਿਹੜੀ ਕੇਂਦਰ ਸਰਕਾਰ ਹੈ ਉਹ ਕਿਸੇ ਪਾਸੇ ਨਰਮ ਨਜ਼ਰ ਆਉਂਦੀ ਹੈ ਅੰਮ੍ਰਿਤਪਾਲ ਦੇ ਮੁੱਦੇ ਨੂੰ ਲੈ ਕੇ? ਪਹਿਲਾਂ ਵੀ ਇਹ ਗੱਲ ਹੋਈ, ਪਹਿਲਾਂ ਟਾਈਮ ਨਹੀਂ ਦਿੱਤਾ ਗਿਆ। ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਹੈ ਸਰਕਾਰ ਦੀ ਨੀਚ ਖੋਟ ਹੈ?
ਹੋ ਸਕਦੀ ਹੈ ਜੀ ਗੱਲ। ਹਲੇ ਐਕਚੁਅਲੀ ਨਾ ਜਦੋਂ ਤੱਕ ਮੈਂ ਫੇਸ ਟੂ ਫੇਸ ਗੱਲ ਨਹੀਂ ਕਰਦਾ, ਉਦੋਂ ਤੱਕ ਮੈਂ ਕੁਝ ਕਹਿ ਨਹੀਂ ਸਕਦਾ।
ਤੁਹਾਨੂੰ ਲੱਗਦਾ ਹੈ ਕਿ ਸਰਕਾਰ ਛੱਡਣਾ ਚਾਹੁੰਦੀ ਹੈ, ਕਿਉਂਕਿ ਤੁਹਾਡੀ ਮੁਲਾਕਾਤ ਪਹਿਲਾਂ ਵੀ ਹੋਈ ਹੈ ਜਿਵੇਂ ਉਹਨਾਂ ਨੇ ਕਿਹਾ?
ਨਹੀਂ, ਜੇ ਛੱਡਣਾ ਚਾਹੁੰਦੀ ਹੁੰਦੀ ਫਿਰ ਤਾਂ ਛੱਡ ਦਿੰਦੀ। ਇਹ ਤਾਂ ਹੁਣ ਗੱਲ ਕਰਕੇ ਪਤਾ ਲੱਗੂਗਾ ਵੀ ਉਹ ਕੀ ਕਹਿੰਦੇ ਆ, ਕੀ ਗੱਲ ਹੈ, ਕੀ ਮਤਲਬ ਉਹਨਾਂ ਦੇ ਮਨ 'ਚ ਗੱਲ ਹੈ ਸਰਕਾਰ ਤੇ।
ਬੰਗਲਾਦੇਸ਼ 'ਚ ਹਿੰਸਾ ਹੋਈ ਹੈ, ਉੱਥੇ ਵੀ ਸਿੱਖ ਭਾਈਚਾਰਾ ਹੈ, ਗੁਰੂ ਸਾਹਿਬ ਦੇ ਪੁਰਾਣੇ ਜਿਹੜੇ ਪੁਰਾਤਨ ਇਤਿਹਾਸਕ ਸਥਾਨ ਉੱਥੇ ਹੈਗੇ ਆ, ਉਸ ਨੂੰ ਲੈ ਕੇ ਕਿਵੇਂ ਦੇਖਦੇ ਹੋ ਕਿ ਜਿਵੇਂ ਉੱਥੇ ਹਿੰਸਾ ਹੋਈ ਹੈ?
ਉਹ ਸ਼੍ਰੋਮਣੀ ਕਮੇਟੀ ਨੂੰ ਚਾਹੀਦਾ ਵੀ ਉੱਥੇ ਕਰਨ, ਉਹਨਾਂ ਦੀ ਪ੍ਰੋਟੈਕਸ਼ਨ ਕਰਨ, ਜਿਹੜੇ ਇਤਿਹਾਸਿਕ ਸਥਾਨ ਹੈ ਸਿੱਖਾਂ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ Sarbjit singh khalsa, ਐਮਪੀ ਫਰੀਦਕੋਟ। ਮੈਂ ਅੱਜ ਸਾਧ ਸੰਗਤ ਜੀ ਇੱਕ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਜਦੋਂ ਤੋਂ ਮੈਂ ਚੋਣਾਂ ਦਾ ਪ੍ਰਚਾਰ ਸ਼ੁਰੂ ਕੀਤਾ ਸੀ, ਉਦੋਂ ਤੋਂ ਹੀ ਮੇਰੇ ਮਨ ਦੇ ਵਿੱਚ ਇੱਕ ਗੱਲ ਸੀ ਬਈ ਜੇ ਮੈਂ ਜਿੱਤੂੰਗਾ ਤਾਂ ਮੈਂ ਸਭ ਤੋਂ ਪਹਿਲਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜਿਹੜੀ ਬੇਅਦਬੀ ਹੁੰਦੀ ਹੈ, ਉਹਦੇ ਵਾਸਤੇ ਆਪਾਂ ਉਹਨੂੰ ਰੋਕਣ ਵਾਸਤੇ ਜਾਂ ਉਹਨਾਂ ਦੀ ਸਜ਼ਾ ਵਾਸਤੇ, ਸਜ਼ਾ ਵਧਾਉਣ ਵਾਸਤੇ ਦੋਸ਼ੀਆਂ ਦੀ ਕੁਛ ਨਾ ਕੁਛ ਕਰਾਂਗੇ। ਤਾਂ ਸਾਧ ਸੰਗਤ, ਬਹੁਤ ਦੇਰ ਹੋ ਗਈ, ਮੈਂ ਸਮਾਂ ਮੰਗਦਾ ਸੀ, ਮੈਨੂੰ ਸਮਾਂ ਨਹੀਂ ਮਿਲਿਆ ਤਾਂ ਕਿ ਜੋ ਮੈਂ ਇਹ ਪੜ੍ਹ ਸਕਾਂ। ਇਹਦੇ ਵਿੱਚ ਸਾਧ ਸੰਗਤ ਜੀ ਲਿਖਿਆ ਹੈ, subject disrespect of Guru Granth Sahib, provision of strict laws of life imprisonment. The sacred Guru Granth Sahib Ji considered as a spiritual guide and living Guru for entire humanity. The Supreme Court of India also declared Guru Granth Sahib Ji as a juristic person. In the past, incident of disrespect to Guru Granth Sahib are increasing rapidly. Thereafter, it is a request to the government that strict laws should be made on this and provision for minimum punishment of life imprisonment should be made. ਸਾਧ ਸੰਗਤ ਜੀ, ਇਹਦੇ ਵਿੱਚ ਲਿਖਿਆ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਜਿਹੜੀਆਂ ਬੇਅਦਬੀਆਂ ਹੋ ਰਹੀਆਂ ਹੈ, ਉਹਨਾਂ 'ਚ ਬਹੁਤ ਵਾਧਾ ਹੋ ਰਿਹਾ ਹੈ। ਬਈ ਉਹਨਾਂ ਨੂੰ ਰੋਕਣ ਵਾਸਤੇ ਇੱਕ ਸਖਤ ਕਾਨੂੰਨ ਬਣਾਇਆ ਜਾਵੇ ਤੇ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਘੱਟੋ ਘੱਟ ਦਿੱਤੀ ਜਾਵੇ। ਤਾਂ ਮੈਂ ਇਹ ਬਹੁਤ ਵਾਰੀ ਕੋਸ਼ਿਸ਼ ਕੀਤੀ ਹੈ ਵੀ ਮੈਂ ਪਾਰਲੀਮੈਂਟ ਦੇ ਵਿੱਚ ਚੱਕਾਂ, ਗੱਲ ਕਰਾਂ, ਪਰ ਮੈਨੂੰ ਸਮਾਂ ਨਹੀਂ ਮਿਲਿਆ। ਤੇ ਫਿਰ ਹੁਣ ਮੈਂ ਇਹਦੇ ਵਾਸਤੇ ਇੱਕ ਦੂਜਾ ਰਾਹ ਲੱਭਿਆ ਸੀ ਕਿ ਆਪਾਂ ਸਾਧ ਸੰਗਤ ਜੀ ਇੱਕ ਪ੍ਰਾਈਵੇਟ ਮੈਂਬਰ ਬਿੱਲ ਪਾਸ ਕਰ ਲਿਆਈਏ ਪਾਰਲੀਮੈਂਟ ਦੇ ਵਿੱਚ। ਬਈ ਇਹ ਜਦੋਂ ਆਪਾਂ ਬਿੱਲ ਲਿਆਵਾਂਗੇ, ਹੌਲੀ ਹੌਲੀ ਸਮਾਂ ਪੈਣ ਤੇ ਇਹਦੇ ਤੇ ਕਾਨੂੰਨ ਬਣੇਗਾ। ਇਹ ਹੁਣ ਆਪਾਂ ਅੱਜ ਜਮ੍ਹਾਂ ਕਰਾਤਾ, ਜੋ ਮੈਂ ਪੜ੍ਹਿਆ ਹੈ ਉਹੀ ਹੈ ਤਕਰੀਬਨ ਇਹਦੇ ਵਿੱਚ ਲਿਖਿਆ ਹੋਇਆ ਕਿ ਜੋ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਦਾ ਹੈ, ਉਹਨੂੰ ਘੱਟੋ ਘੱਟ ਉਮਰ ਕੈਦ ਤੇ ਵੱਧ ਤੋਂ ਵੱਧ ਜੇ ਹੋਰ ਜ਼ਿਆਦਾ ਕੋਈ ਸੰਗੀਨ ਜੁਰਮ ਹੈ ਤਾਂ ਫਾਂਸੀ ਦੀ ਸਜ਼ਾ। ਘੱਟੋ ਘੱਟ ਉਮਰ ਕੈਦ ਦਾ ਆਪਾਂ ਅੱਜ ਇਹਦੇ ਵਿੱਚ ਪਾਰਲੀਮੈਂਟ ਦੇ ਵਿੱਚ ਲਾ ਦਿੱਤਾ ਹੈ, ਬਿੱਲ ਲਾਤਾ। ਤੇ ਮੈਂ ਹੁਣ ਆਸ ਕਰਦਾ ਕਿ ਮਹਾਰਾਜ ਚੜ੍ਹਦੀ ਕਲਾ ਕਰਨਗੇ, ਆਪਣਾ ਬਿੱਲ ਮਨਜ਼ੂਰ ਹੋਊਗਾ ਤੇ ਦੋਸ਼ੀਆਂ ਨੂੰ ਘੱਟੋ ਘੱਟ ਉਮਰ ਕੈਦ ਦੀ ਸਜ਼ਾ ਹੋਊਗੀ। ਕਿਉਂਕਿ ਸਾਧ ਸੰਗਤ, ਜਿਹੜੀ 3 ਸਾਲ ਦੀ ਸਜ਼ਾ ਹੈ ਨਾ, ਉਹਦੇ ਵਿੱਚ ਉਹੀ ਕੋਰਟ ਜਿੱਦਾਂ 3 ਸਾਲ ਦੀ ਸਜ਼ਾ ਸੁਣਾਈ ਹੈ ਸੈਸ਼ਨ ਕੋਰਟ ਨੇ ਜਾਂ ਲੋਅਰ ਨੇ, ਉਹੀ ਕੋਰਟ ਬੇਲ ਦੇ ਦਿੰਦੀ ਹੈ ਖੜੇ ਪੈਰੀ। ਇਸ ਦੇ ਵਿੱਚ ਦੋਸ਼ੀ ਨੂੰ ਅੰਦਰ ਜਾਣ ਦੀ ਲੋੜ ਨਹੀਂ ਹੈ, ਨਾਲ ਦੀ ਨਾਲ ਜ਼ਮਾਨਤ ਮਿਲਦੀ ਹੈ। ਇਸ ਲਈ ਅਸੀਂ ਚਾਹੁੰਦੇ ਹਾਂ ਬਈ ਉਮਰ ਕੈਦ ਹੋਵੇ, ਘੱਟੋ ਘੱਟ ਦੋਸ਼ੀ ਨੂੰ ਜਿਹੜੀ ਸਜ਼ਾ ਨਾ ਮਿਲੇ, ਅੰਦਰ ਜਾਣਾ ਪਵੇ ਤੇ ਛੇਤੀ ਜ਼ਮਾਨਤ ਨਾ ਹੋਵੇ, ਬਾਹਰ ਦੁਬਾਰਾ ਬਾਹਰ ਨਾ ਆਵੇ। ਇਸ ਲਈ ਮੈਂ ਮਹਾਰਾਜ ਅੱਗੇ ਅਰਦਾਸ ਕਰਦਾ ਕਿ ਆਪਣਾ ਮਿਹਰ ਭਰਿਆ ਹੱਥ ਰੱਖਣ ਤੇ ਆਪਣਾ ਮੈਂਬਰ ਬਿੱਲ, ਜਿਹੜਾ ਪ੍ਰਾਈਵੇਟ ਮੈਂਬਰ ਬਿੱਲ ਹੈ, ਉਹ ਪਾਸ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
19 ਤਰੀਕ ਦੇ ਪੰਥਕ ਇਕੱਠ ਨੂੰ ਮੁੱਖ ਰੱਖਦੇ ਹੋਏ ਜਿਹੜਾ ਹਲਕਾ ਬਾਬਾ ਬਕਾਲਾ ਦੇ ਜਿਹੜੇ ਵਲੰਟੀਅਰ ਆ, ਸੇਵਾਦਾਰ ਆ, ਉਹਨਾਂ ਦੀ ਮੀਟਿੰਗ ਰੱਖੀ ਗਈ ਸੀ ਕਿ ਆਪਾਂ ਉਹਨਾਂ ਦੀਆਂ ਕਿਵੇਂ ਕਿਵੇਂ ਡਿਊਟੀਆਂ ਲਾਉਣੀਆਂ ਵਾ, ਉਸ ਦਿਨ ਨੂੰ ਜਿਹੜਾ ਪੰਥਕ ਇਕੱਠ ਹੋਣਾ ਉਹਦੀ ਕਿਵੇਂ ਆਪਾਂ ਉੱਥੇ ਸੰਗਤ ਨੂੰ ਲੈ ਕੇ ਜਾਣਾ, ਉੱਥੇ ਕਿੱਦਾਂ ਦੇ ਪ੍ਰਬੰਧ ਕਰਨੇ, ਉਹਦੇ ਸੰਬੰਧ ਦੇ ਵਿੱਚ ਹੀ ਜਿਹੜੀ ਇਹ ਮੀਟਿੰਗ।
ਇਕੱਤਰਤਾ ਜਿਹੜੀ ਹੈਗੀ ਹੈ, ਇਹ ਕਿਹੜੇ ਕਿਹੜੇ ਜਗ੍ਹਾ ਤੋਂ ਹੈਗੀ ਜਿਹੜੀ ਅੱਜ ਦੀ ਇਕੱਤਰਤਾ ਸੀਗੀ? ਪਹਿਲੀ ਮੀਟਿੰਗ ਹੈ ਤੁਹਾਡੀ?
ਇਹ ਨਹੀਂ, ਇਹ ਦੂਸਰੀ ਮੀਟਿੰਗ ਹੋ ਗਈ ਆ। ਕੱਲ ਵੀ ਅਸੀਂ ਮੀਟਿੰਗ ਕੀਤੀ ਸੀ, ਪਰ ਅੱਜ ਮੇਨ ਤੌਰ ਤੇ ਤਾਂ ਵੈਸੇ ਪਹਿਲੀ ਮੀਟਿੰਗ ਆ ਬਾਬਾ ਬਕਾਲਾ ਹਲਕੇ ਦੀ। ਜਿਹੜੇ ਇੱਥੇ ਲਾਗਲੇ ਲਾਗੇ ਪਿੰਡਾਂ ਦੇ ਜਿਹਨੇ ਸਾਡੇ ਜਿਹੜੇ ਹੈਗੇ ਸੇਵਾਦਾਰ, ਉਹਨਾਂ ਦੀ ਇਹ ਪਹਿਲੀ ਮੀਟਿੰਗ ਆ। ਇਹ ਰੱਖੀ ਹੈਗੀ ਆ ਪੰਥਕ ਇਕੱਠ ਨੂੰ ਮੁੱਖ ਰੱਖਦੇ ਹੋਇਆ ਵੀ ਉਹਦੇ ਵਿੱਚ ਆਪਾਂ ਡਿਊਟੀਆਂ ਕਿਵੇਂ ਵੰਡਣੀਆਂ ਵਾ, ਉੱਥੇ ਸੰਗਤ ਜਿਹੜੀ ਆ ਉਹ ਕਿਹੜੇ ਹਿਸਾਬ ਦੇ ਨਾਲ ਆਪਾਂ ਲੈ ਕੇ ਜਾਣੀ ਆ, ਜੇ ਪਾਰਕਿੰਗ ਤੋਂ ਦੂਰ ਹੁੰਦੀ ਆ ਤੇ ਉੱਥੋਂ ਕਿਵੇਂ ਜਾਣੀ ਆ, ਉੱਥੇ ਡਿਊਟੀਆਂ ਸਟੇਜ ਤੇ ਕਿਵੇਂ ਡਿਊਟੀਆਂ ਹੋਣਗੀਆਂ, ਕੋਈ ਪਾਣੀ ਦੀ ਡਿਊਟੀ ਆ ਜਾਂ ਕੋਈ ਹੋਰ ਤਰ੍ਹਾਂ ਦੀ ਉੱਥੇ ਪ੍ਰਬੰਧ ਵਿੱਚ ਜਿਹੜੀ ਆ ਸਿਕਿਉਰਿਟੀ ਪੱਖੋਂ ਉਹਦੇ ਸੰਬੰਧ ਦੇ ਵਿੱਚ ਇਹ ਡਿਊਟੀ।
ਇਹ ਜਿਹੜੀਆਂ ਸਿਆਸੀ ਕਾਨਫਰੰਸਾਂ ਨੂੰ ਲੈ ਕੇ ਜਿਹੜੀ ਆ ਮੀਟਿੰਗ ਕੀਤੀ ਗਈ ਹੈ, ਯਾਰ ਇਹ ਨਾ ਕਰੋ ਸਵਾਲ ਨਾ ਪਤਾ ਲੱਗਿਆ।
ਇਕੱਤਰਤਾ ਇਹ ਹੋ ਰਹੀ ਹੈ ਜਾਂ ਸਿਆਸੀ ਹੈ? ਪੰਥਕ ਇਕੱਤਰਤਾ ਕਹੀਏ ਇਹਨੂੰ ਕਿ ਜਾਂ ਸਿਆਸੀ ਕਹੀਏ?
ਇਹ ਸਿਆਸੀ ਕਾਨਫਰੰਸਾਂ ਨੂੰ ਲੈ ਕੇ ਜਿਹੜੀ ਆ ਮੀਟਿੰਗ ਕੀਤੀ ਗਈ ਹੈ, ਜਿਹੜੀ ਬਾਬਾ ਬਕਾਲਾ ਵਿੱਚ ਸਿਆਸੀ ਸਟੇਜਾਂ ਲੱਗਦੀਆਂ ਨੇ, ਸਿਆਸੀ ਕਾਨਫਰੰਸਾਂ ਨੂੰ ਲੈ ਕੇ ਇਹ ਮੀਟਿੰਗ ਕੀਤੀ ਗਈ ਹੈ ਜੀ।
ਨਹੀਂ ਜੀ, ਇਹ ਪੰਥਕ ਇਕੱਠ ਵਾ, ਇਹਦੇ ਵਿੱਚ ਪੰਥਕ ਵਿਚਾਰਾਂ ਹੋਣੀਆਂ। ਤੇ ਤੁਹਾਨੂੰ ਪਤਾ ਹੀ ਆ ਕਿ ਜਿਹੜੀਆਂ ਆਪਣੀਆਂ ਮੇਨ ਸੰਸਥਾਵਾਂ ਵਾ, ਜਿਵੇਂ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਤੇ ਅਕਾਲ ਤਖਤ ਦੀ ਜਿਹੜੀ ਹੈਗੀ ਆ ਬਹੁਤ ਵੱਡੀ ਸੰਸਥਾ ਵਾ ਜਿਹੜੀ ਸਿੱਖ ਪੰਥ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਜਿਵੇਂ ਆਪਾਂ ਜਾਣਦੇ ਹਾਂ ਕਿ ਦੋਸਤੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਨੂੰ ਲੈ ਕੇ ਜੋ ਐਮਪੀ ਭਾਈ Sarbjit singh khalsa ਨੇ ਸੰਸਦ ਦੇ ਵਿੱਚ ਬਿੱਲ ਪੇਸ਼ ਕੀਤਾ ਹੈ ਸਪੀਕਰ ਕੋਲ, ਤਾਂ ਕਿ ਦੋਸਤੋ ਬੇਅਦਬੀ ਦੀਆਂ ਘਟਨਾਵਾਂ ਦੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਹੋ ਸਕੇ। ਇਸ ਮਾਮਲੇ ਨੂੰ ਲੈ ਕੇ ਦੋਸਤੋ ਜੋ ਐਮਪੀ ਭਾਈ Sarbjit singh khalsa ਨੇ ਆਪਣੇ ਵਿਚਾਰ ਰੱਖੇ ਨੇ। ਨਾਲ ਹੀ ਦੋਸਤੋ ਜੋ ਭਾਈ amritpal singh Assam ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਆਪਣੇ ਸਾਥੀਆਂ ਨਾਲ ਐਨਐਸਏ ਦੇ ਅਧੀਨ ਬੰਦ ਨੇ, ਉੱਥੇ ਦੋਸਤੋ bandi singh 30-30 35-35 ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਨੇ ਅਤੇ ਸਿੱਖ ਕੌਮ ਦੇ ਹੋਰ ਮਸਲਿਆਂ ਤੇ ਵਿਚਾਰ ਚਰਚਾ ਕਰਨ ਦੇ ਲਈ ਜੋ 19 ਅਗਸਤ ਨੂੰ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਦੋਸਤੋ ਪੰਥਕ ਇਕੱਠ ਰੱਖਿਆ ਗਿਆ ਹੈ ਅਤੇ ਵੱਧ ਤੋਂ ਵੱਧ ਸਿੱਖ ਜਥੇਬੰਦੀਆਂ ਨੂੰ ਉੱਥੇ ਪਹੁੰਚਣ ਦੀ ਅਤੇ ਸਿੱਖ ਸੰਗਤਾਂ ਨੂੰ ਪਹੁੰਚਣ ਦੀ ਅਪੀਲ ਕੀਤੀ ਗਈ ਹੈ। ਤੁਸੀਂ ਦੋਸਤੋ ਇਸ ਮਾਮਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਸਾਡੇ YouTube channel MAXTV ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।